ਬਹੁਤ ਹੀ ਰਿਸਪੈਕਟਡ ਸ਼੍ਰੀ ਅਰੁਣ ਨਾਰੰਗ ਜੀ, ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਉਹਨਾਂ ਦਾ ਬਰਥਡੇ ਹੈ ਔਰ ਅੱਜ 71ਵਾਂ ਬਰਥਡੇ ਅੱਜ ਅਸੀਂ ਇੱਕ ਬਹੁਤ ਮਾਨਵਤਾ ਦੇ ਆਧਾਰ ਤੇ ਕੰਮ ਕਰਕੇ ਜਿਹੜਾ ਅਸੀਂ ਮਨਾ ਰਹੇ ਹਾਂ। ਔਰ ਮੈਂ ਚਾਹਾਂਗਾ ਕਿ ਜਿਹੜਾ ਇਹ ਸਾਡਾ ਜਿਹੜੇ ਫਾਰਮਾਸਿਸਟ ਜਿਹੜੀ ਯੂਨੀਅਨ ਹੈ, ਜਿਹੜੀ ਇਹ ਹੋਲਸੇਲ ਫਾਰਮਾਸਿਸਟ ਯੂਨੀਅਨ ਹੈ, ਇਹ ਹਮੇਸ਼ਾ ਹੀ ਮਾਨਵਤਾ ਦੇ ਆਧਾਰ ਤੇ ਚੰਗੇ ਕੰਮ ਕਰਦੀ ਰਹੂਗੀ ਔਰ ਵੱਖ-ਵੱਖ ਚੰਗੇ ਕੰਮਾਂ ਦੇ ਜਿਹੜੇ ਕੈਂਪ ਇਸੇ ਤਰ੍ਹਾਂ ਹੀ ਜਿਵੇਂ ਅੱਜ ਨਾਰੰਗ ਸਾਹਿਬ ਦੇ ਬਰਥਡੇ ਤੇ ਲਗਾਇਆ, ਆਪਣੇ ਵੀ ਸਾਥੀਆਂ ਦੇ ਬਰਥਡੇ ਜਾਂ ਕੋਈ ਹੋਰ ਪ੍ਰੋਗਰਾਮਾਂ ਤੇ ਇਹ ਆਪਣੇ ਜ਼ਰੂਰ ਅੱਛੇ ਕੰਮ ਕਰਕੇ ਸਮਾਜ ਦੇ ਵਿੱਚ ਅੱਛਾ ਸੁਨੇਹਾ ਦੇਣਗੇ। ਔਰ ਮੈਂ ਸਾਰਿਆਂ ਦਾ thanks ਕਰਦਾ ਵੀ ਇੰਨਾ ਸੋਹਣਾ ਜਿਹੜਾ ਇਹ ਪ੍ਰੋਗਰਾਮ ਇਹਨਾਂ ਨੇ ਰਚ ਕੇ, ਮੈਂ ਇਹਨਾਂ ਦਾ ਸਾਰਿਆਂ ਦਾ, ਕੈਮਿਸਟ ਐਸੋਸੀਏਸ਼ਨ ਦਾ, ਜਿਹੜੇ ਹੋਲਸੇਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ। ਔਰ ਮੈਂ ਖੁਦ ਵੀ ਬੜਾ ਖੁਸ਼ ਹਾਂ ਕਿ ਮੈਂ ਅੱਜ ਜਿਹੜਾ ਬਲੱਡ ਡੋਨੇਟ ਨਾਰੰਗ ਸਾਹਿਬ ਦੇ ਬਰਥਡੇ ਤੇ ਕੀਤਾ ਹੈ ਔਰ ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਔਰ ਇਹਨਾਂ ਨੂੰ ਖੁਸ਼ੀਆਂ ਨਾਲ ਅੱਗੇ ਲੈ ਕੇ ਜਾਏ। Thank you ਜੀ।
ਕਹਿਣਾ ਚਾਹੋਗੇ ਜੀ ਅੱਜ?
ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਵਾਸਤੇ। ਸਾਡੇ ਅੱਜ ਮਾਨਯੋਗ ਹਲਕਾ ਇੰਚਾਰਜ ਦਾ ਬਰਥਡੇ ਹੈ, 70ਵਾਂ ਬਰਥਡੇ ਅੱਜ, 71ਵੇਂ ਸਾਲ 'ਚ ਅੱਜ ਇਹ ਪੈਰ ਰੱਖਣ ਜਾ ਰਹੇ ਨੇ ਔਰ ਬੜੇ ਸੁਚੱਜੇ ਢੰਗ ਨਾਲ ਜਿਹੜਾ ਇਹ ਅੱਜ ਮਨਾਇਆ ਜਾ ਰਿਹਾ ਹੈ ਜਿਹੜਾ ਬਲੱਡ ਡੋਨੇਸ਼ਨ ਕੈਂਪ। ਇਹਨਾਂ ਦੇ ਸੁਝਾਅ, ਬਾਬਾ ਸਾਹਿਬ ਦੇ ਸੁਝਾਅ ਕਰਕੇ ਵੀ ਅੱਜ ਆਪਾਂ ਕੈਂਪ ਨੂੰ ਮਾਨਵਤਾ ਦੇ ਆਧਾਰ ਤੇ ਲਾਵਾਂਗੇ ਤਾਂ ਜੋ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਜਿਹੜਾ ਉਹ ਲੋਕਾਂ ਦੇ ਵਾਸਤੇ ਸਹਾਈ ਸਾਬਤ ਹੋਵੇ। ਔਰ ਇਹ ਬਹੁਤ ਵੱਡਾ ਉਪਰਾਲਾ ਹੈ ਸਾਡੀ ਪਾਰਟੀ ਵੱਲੋਂ, ਇਹ ਹੋਲਸੇਲ ਕੈਮਿਸਟ ਐਸੋਸੀਏਸ਼ਨ ਵੱਲੋਂ ਔਰ ਸਾਡੇ ਸਾਰੇ ਪਰਿਵਾਰ ਵੱਲੋਂ ਵੀ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਵਾਂ ਔਰ ਕੈਮਿਸਟ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਜਿਹੜਾ ਹੋਲਸੇਲ ਕੈਮਿਸਟ ਜਿਹੜਾ ਜੇ ਸ਼ਿਵਰ ਲਾਇਆ ਇਹਨਾਂ ਦੇ ਬਰਥਡੇ ਦੇ ਵਿੱਚ। ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਵੀ ਐਡਾ ਸੋਹਣਾ ਉਪਰਾਲਾ ਕੀਤਾ ਔਰ ਮੈਂ ਚਾਹਾਂਗਾ ਕਿ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਦੇ ਪ੍ਰੋਜੈਕਟ ਲਾਉਂਦੇ ਰਹਿਣਗੇ ਤਾਂ ਜੋ ਸਮਾਜ ਨੂੰ ਸੇਧ ਮਿਲੇ ਔਰ ਲੋਕਾਂ ਦੇ ਵਿੱਚ ਜਿਹੜਾ ਇਹ ਮੈਸੇਜ ਅੱਛਾ ਜਾਏ।
ਧੰਨਵਾਦ।